ਨਗਰ ਪੰਚਾਇਤ ਅਜਨਾਲਾ ਦੇ ਵੱਲੋਂ ਇਸਾਈ ਪਾਈਚਾਰੇ ਦੇ ਕਬਰਿਸਤਾਨ ਦੇ ਬਾਹਰ ਬਣ ਰਹੇ ਬਾਥਰੂਮਾਂ ਦਾ ਵਿਰੋਧ ਕੀਤਾ ਗਿਆ। ਅਰਸਲ ਇਸਾਈ ਪਾਈਚਾਰੇ ਦੇ ਲੋਕਾਂ ਨੇ ਵਿਰੋਧ ਕੀਤਾ ਤੇ ਕਿਹਾ ਕਿ ਜਲਦੀ ਇਹ ਬਾਥਰੂਮ ਹਟਾਏ ਜਾਣ। ਇਸਾਈ ਪਾਈਚਾਰੇ ਦੇ ਕਬਰਿਸਤਾਨ ਦੇ ਬਾਹਰ ਇਹਨਾਂ ਬਾਥਰੂਮਾਂ ਨੂੰ ਕਿਉਂ ਬਣਾਇਆ ਜਾ ਰਿਹਾ ਹੈ? ਕਿਉਂ ਕਿਸੇ ਹੋਰ ਥਾਂ ਤੇ ਨਹੀਂ ਬਣਾਇਆ ਗਿਆ? ਇਸ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਤਾਂ ਨਗਰ ਪੰਚਾਇਤ ਅਜਨਾਲਾ ਦੇ ਵੱਲੋਂ ਅਜਨਾਲਾ ਸ਼ਹਿਰ ਦੇ ਵਿੱਚ ਬਣਾਏ ਜਾ ਰਹੇ ਬਾਥਰੂਮ ਜਿਸ ਦੇ ਚਲਦਿਆਂ ਕਿ ਇਹ ਬਾਥਰੂਮ ਜਿਹੜੇ ਇਸਾਈ ਪਾਈਚਾਰੇ ਦੇ ਕਬਰਿਸਤਾਨ ਦੇ ਹਰ ਬਣਾਈ ਜਾ ਰਹੇ ਨੇ ਜਿਸ ਨੂੰ ਲੈ ਕੇ ਸਾਈ ਭਾਈਚਾਰਾ ਇਸ ਦਾ ਵਿਰੋਧ ਕਰ ਰਿਹਾ ਤੇ ਐਡਵੋਕੇਟ ਸੁਨੀਲ ਪਾਲ ਤੇ ਉਸ ਦੇ ਸਾਥੀਆਂ ਵੱਲੋਂ ਰਜ ਕੇ ਇਸ ਦਾ ਵਿਰੋਧ ਕੀਤਾ ਗਿਆ ਤੇ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਦੇ ਖਿਲਾਫ ਨਾਰੇਬਾਜ਼ੀ ਕੀਤੀ ਗਈ ਉਹਨਾਂ ਦਾ ਕਹਿਣਾ ਹੈ ਕਿ ਸਵੱਛ ਬਿਹਾਨ ਦੇ ਤਹਿਤ ਅਜਨਾਲਾ ਦੇ ਵਿੱਚ ਬਾਥਰੂਮ ਤਾਂ ਜ਼ਰੂਰ ਬਣਾਏ ਜਾਣ ਪਰ ਕਬਰਿਸਤਾਨ ਦੇ ਬਾਹਰ ਇਸ ਨੂੰ ਬਣਾਉਣ ਤੇ ਉਹਨਾਂ ਨੇ ਵਿਰੋਧ ਜ਼ਾਹਰ ਕੀਤਾ ਹਾਂਜੀ ਮੈਂ ਐਡਵੋਕੇਟ ਸੁਨੀਲ ਪਾਲ ਸਿੰਘ ਅਜਨਾਲਾ ਵਾਰ ਨੰਬਰ 1 ਤੋਂ ਹਾਂਜੀ ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਆਈ ਨਾਲਾ ਵਾਲੇ ਇਹ ਸਾਰੀ ਕਬਰਸਤਾਨ ਦੀ ਜਗਾ ਕ੍ਰਿਸ਼ਣ ਪਾਈ ਜਾਰੇ ਦੀ ਕ੍ਰਿਸ਼ਣ ਕਮਿਊਨਿਟੀ ਦੀ ਜਗਾ ਵਾ ਜਿੱਥੇ ਉਹਨਾਂ ਦਾ ਆਖਰੀ ਸਥਾਨ ਆ ਉਹਨਾਂ ਨੂੰ ਮੌਤ ਤੋਂ ਬਾਅਦ ਇੱਥੇ ਲਿਆਂਦਾ ਜਾਂਦਾ ਫਾਈਨਲ ਡੈਸਟੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਉਹਨਾਂ ਨਾਲ ਸਰਾਸਰ ਜਾਤੀ ਹੋਂਡੀ ਟੱਕੇਸ਼ਾ ਹੀ ਹੋਂਡੀ ਆ ਸ਼ਰਿਆਮ ਗੁੰਡਾਗਰਦੀ ਕੀਤੀ ਜਾ ਰਹੀ ਆ ਪ੍ਰਧਾਨ ਨਗਰ ਪੰਚਾਇਤ ਆਈ ਨਾਲਾ ਜਸਪਾਲ ਸਿੰਘ ਢਿੱਲੋਂ ਵਾਲੋਂ ਅੱਗੇ 5-6 ਵਾਰੀ ਇਹਨਾਂ ਨੂੰ ਡੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ ਉੱਥੇ ਬਾਥਰੂਮ ਨਾ ਬਣਾਏ ਜਾਣ ਇਹ ਪਬਲਿਕ ਬਾਥਰੂਮ ਬਣਾਉਣ ਦੇ ਲੋਕਾਂ ਦੀ ਵਰਤੋਂ ਵਾਸਤੇ ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਦੇ ਆ ਨਾ ਕਿ ਕਬਰਸਤਾਨ ਵਾਸਤੇ ਜੇ ਕਬਰਸਤਾਨ ਕੱਲੇ ਲਈ ਬਾਥਰੂਮ ਬਣਾਉਂਦੇ ਹਾਂ ਵਾਹ ਵਾਹ ਕਰੀਏ ਇਹਨਾਂ ਦੀ ਵੀ ਵਧੀਆ ਕੰਮ ਕਰਨ ਦੇ ਸਲਾਹਾਜੋਗ ਪਰ ਇਹ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰ ਫੀਟ ਦਿਓ ਵੇਖੋ ਸਰਕਾਰੀ ਜਗ੍ਹਾ ਉੱਥੇ ਕਿਉਂ ਨਹੀਂ ਬਾਥਰੂਮ ਬਣਾਏ ਜਾ ਰਹੇ ਪਬਲਿਕ ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ ਕ੍ਰਿਸਚਨ ਭ ਅਸੀਂ ਮੰਗੇ ਹੋ ਕਰਦੇ ਪਹਿਲਾਂ ਵੀ ਨਗਰ ਪੰਚਾਇਤ ਵਾਲਾ ਦੇ ਪ੍ਰਧਾਨ ਨੂੰ 6 ਵਾਰੀ ਹਟਾ ਚੁੱਕੇ ਆ 6 ਮਹੀਨੇ ਬਾਅਦ ਆਏ ਫੇਰ ਚੁੰਟਣੀ ਛੇੜ ਦਿੰਦੇ ਅੱਜ ਫੇਰ ਨਾ ਮਿਸਤਰੀ ਲਾਇਆ ਆ ਵੇਲੇ ਰੇਤ ਪਈ ਆ ਸਾਰੇ ਮਿਸਤਰੀ ਲੱਗੇ ਆ ਅਸੀਂ ਇਹੋ ਮੰਗ ਕਰਦੇ ਆ ਇੱਥੋਂ ਬਾਥਰੂਮ ਚੁੱਕ ਕੇ ਜਿੱਥੇ ਮਰਜ਼ੀ ਬਣਾਉਣ ਸਾਨੂੰ ਕੋਈ ਤਰਾਜ ਨਹੀਂ ਆ ਕ੍ਰਿਸਚਨ ਭਾਈਚਾਰੇ ਦੀ ਜਗ੍ਹਾ ਨੂੰ ਟਾਰਗੇਟ ਨਾ ਕੀਤਾ ਜਾਵੇ ਜੇ ਨਹੀਂ ਕਰਦੇ ਅਸੀਂ ਐਸਡੀਐਮ ਸਾਹਿਬ ਦੇ ਅੱਗੇ ਹੀ ਪੇਸ਼ ਹੋਏ ਫੇਰ ਪੇਸ਼ ਹੋਵਾਂਗੇ ਨਹੀਂ ਤੇ ਆਪਾਂ ਡੀਸੀ ਅਮਰਸਰ ਜਾ ਕੇ ਧਰਨਾ ਦੇਵਾਂਗੇ ਸਾਰੇ ਇਕੱਠੇ ਹੋ ਗਏ ਨਾਲੇ ਕ੍ਰਿਸਚਨ ਭਾਈਚਾਰੇ ਦੇ ਲੋਕ ਜਿੰਨੇ ਵੀ ਆਗੇ ਮੇਰਾ ਨਾਮ ਸੌਇ ਹੈ ਮੈਂ ਨਾਲੇ ਦਾ ਵਾਸੀ ਹਾਂ ਇੱਕ ਨੰਬਰ ਵਾਰਡ ਦਾ ਜੀ ਮਸਲਾ ਹੈ ਜੀ ਮਸਲਾ ਇਹ ਆ ਵੀ ਇਹ ਹੈ ਗਾਵ ਕੁਚਿਸਨ ਭਾਈ ਚਾਰੇ ਦੀ ਜਿਹੜੀ ਜਗਾ ਵਾ ਬਾਰ ਬਾਰ ਅੱਜ 6ਵੀਂ ਵਰੀ ਇਹ ਕੰਮ ਹੋ ਗਿਆ ਵਾ ਹਰ 6 ਮਹੀਨੇ ਬਾਅਦ ਹਰ 6 ਮਹੀਨੇ ਬਾਅਦ ਚਿੰਕੜੀ ਛੇੜ ਦਿੰਦੇ ਆਈ ਹਟਾਕ ਜਾਂਦੇ ਆ ਹਟਦੇ ਨਹੀਂ ਆਏ ਜਿਹੜੇ ਵੀ ਅਜਨਾਲਾ ਮਾਰਕ ਕਮੇਟੀ ਦੇ ਜਿਹੜੇ ਬੰਦੇ ਆ ਇਹਨਾਂ ਦਾ ਪ੍ਰਧਾਨ ਜਿਹੜਾ ਜਸਪਾਲ ਭੱਟੀ ਆ ਬਾਰ ਬਾਰ ਉਹ ਜਿਹੜਾ ਇਹਨਾਂ ਦਾ ਇੱਕ ਕੀ ਹੈ ਫੇਕੇਦਾਰ ਆ ਉਹਨੂੰ ਬਾਰ ਬਾਰ ਇਹ ਕਹਿੰਦਾ ਤੂੰ ਬਣਾ ਮੈਂ ਪਿੱਛੇ ਵੇਖ ਲੂੰਗਾ ਨਾ ਉਹ ਹਟਦਾ ਜਾਂ ਨਾ ਇਹ ਹਟਦਾ ਜੇ ਅਈ ਇਹੋ ਮੰਗ ਕਰਦੇ ਆ ਜੇ ਇਹਨਾਂ ਨੇ ਬਣਾਉਣੇ ਆ ਸਾਹਮਣੇ ਬਣਾਉਣ ਕਿਤੇ ਹੋਰ ਬਣਾਉਣ ਜੋ ਏ ਤਰਮਸਾਨ ਦਾ ਗਾਵਾ ਪਿਸਾਈ ਭਾਈ ਚਾਰੇ ਦਾ ਕਬਰਸਤਾਨ ਹੈ ਉਹਦੀ ਜਗ੍ਹਾ ਚ ਨਹੀਂ ਬੰਦਣੀ ਐਡਾ ਨੁਕਸਰ ਤਰਮਦਾ ਹੈ ਗਾਵਰ ਅੰਦਰ ਕੰਦਾ ਸਾਰੀਆਂ ਡਿਗੀਆਂ ਇਹਨਾਂ ਦੀ ਵਜ੍ਹਾ ਦੇ ਨਾਲ ਉਹ ਬਣਾ ਕੇ ਦਿਖਾਉਣ ਦੇਖੋ ਜੀ ਨਗਰਪੰਚਾਇਤ ਅਜਨਾਲਾ ਵੱਲੋਂ ਸਵਸ਼ ਭਾਰਤ ਦੇ ਮਹਿੰਮ ਦੇ ਤਹਿਤ ਪੰਜ ਬਾਥਰੂਮਾਂ ਦੇ ਟੈਂਡਰ ਲਗਾਏ ਗਏ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬਾਥਰੂਮ ਸਾਡੇ ਜਿਹੜੇ ਉਹ ਬਣ ਕੇ ਤਿਆਰ ਹੋ ਗਏ ਔਰ ਪੰਜਵਾਂ ਬਾਥਰੂਮ ਵੀ ਲਗਭਗ ਲੈਂਟਰ ਤੇ ਪਹੁੰਚ ਚੁੱਕਿਆ ਹੈ ਜਿਹਦੇ ਦਰਮਿਆਨ ਇਹ ਜਿਹੜਾ ਬਾਥਰੂਮ ਸੀ ਪਹਿਲਾਂ ਇਹ 크ਰਿਸਚੀਅਨ ਕਮਿਊਨਿਟੀ ਦੇ ਲੀਡਰਸ਼ਿਪਰਾਂ ਫਾਦਰ ਸਹਿਬਾਨ ਔਰ ਇਹਨਾਂ ਦੇ ਨਾਲ ਚਰਚ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਹੋਈ ਕਿ ਆਪਾਂ ਇਹ ਜਿਹੜਾ ਬਾਥਰੂਮ ਹੈ ਉਹਦੇ ਵਿੱਚੋਂ 7 ਫੁੱਟ ਜਗ੍ਹਾ ਜਿਹੜੀ ਹੈ ਉਹ ਸਾਡੀ ਕਮਿਊਨਿਟੀ ਦੀ ਤੁਸੀਂ ਯੂ ਵਰਤੋਂ ਚ ਲਾਓ ਔਰ 10 ਅੱਗੋਂ 10 ਫੁੱਟ ਜਗ੍ਹਾ ਜਿਹੜੀ ਹੈ ਉਹ ਤੁਸੀਂ ਆਪਣੀ ਸਰਕਾਰ ਦੀ ਵਰਤੋਂ ਚ ਲਾਓ ਇਹਨਾਂ ਸ਼ਰਤਾਂ ਦੇ ਤਹਿਤ ਸਾਡੇ ਕੋਲ ਰਿਟਨ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਕਿ ਇਹ ਜਿਹੜੇ ਬਾਥਰੂਮ ਜਿਹੜਾ ਉਹਦੀ ਜੋ ਸਾਰੀ ਸ਼ੁਰੂ ਕਰਵਾਈ ਸੀ ਔਰ ਇਹਦੇ ਵਿੱਚ ਕੁਝ ਕਾਂਗਰਸ ਦੇ ਕੋਈ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਵੱਡੇ ਲੀਡਰ ਆ ਆਪਣੀ ਲੀਡਰੀ ਚਮਕਾਉਣ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹੀਂ ਆਪਣੀ ਲੀਡਰੀ ਚਮਕਾਉਣ ਵਾਸਤੇ ਉਹਨੂੰ ਕੰਮ ਨੂੰ ਇਹਨਾਂ ਨੇ ਰਖਵਾ ਦਿੱਤਾ ਅਸੀਂ ਕਿਸੇ वाद-ਵਿਵਾਦ ਵਿੱਚ ਨਹੀਂ ਨਗਰਪੰਚਾਇਤ ਪਾਉਣਾ ਚਾਹੁੰਦੀ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਸੀ ਸਹਿਮਤੀ ਬਣਾ ਲਓ ਜੇ ਤੁਹਾਡੀ ਸਹਿਮਤੀ ਬਣ ਜੇਗੀ ਤਾਂ ਅਸੀਂ ਅਸੀਂ ਤੁਹਾਡੀ ਸਹਿਮਤੀ ਦੇ ਨਾਲ ਸਾਰਾ ਜਿਹੜਾ ਉਹ ਮਸਲਾ ਹੱਲ ਕਰ ਦਿਆਂਗੇ ਪਰ ਇਹਨਾਂ ਦੇ 크੍ਰਿਸਚੀਅਨ ਲੀਡਰਾਂ ਦੀ ਇਹ ਜਿਹੜੇ ਕਾਂਗਰਸ ਦੇ 크੍ਰਿਸਚੀਅਨ ਲੀਡਰਾਂ ਦੀ ਮਤਲਬ ਮਤ 크੍ਰਿਸਚੀਅਨ ਲੀਡਰ ਨਹੀਂ ਮੈਂ ਕਹਿ ਸਕਦਾ ਮੈਂ ਤਾਂ ਕਹਾਂਗਾ ਕਿ ਇਹ ਕਾਂਗਰਸ ਦੇ ਅਖੌਤੀ ਬੰਦਿਆਂ ਦੀ ਜਿਹੜੇ ਸ਼ਹਿਰ ਦੇ ਵਿਕਾਸ ਦੇ ਵਿੱਚ ਰਿਕਵਰਡ ਬਣਨਾ ਚਾਹੁੰਦੇ ਆ ਕਿ ਜੇਕਰ ਸ਼ਹਿਰ ਅੱਜ ਤੋਂ 15-20 ਸਾਲ ਪਹਿਲਾਂ ਬਾਥਰੂਮ ਜਿਹੜੇ ਬਣ ਕੇ ਬਿਲਕੁਲ ਬਣ ਕੇ ਤਿਆਰ ਹੋ ਜਾਣੇ ਚਾਹੀਦੇ ਪਰ ਕਿਸੇ ਨੇ ਸਾਰਨੇ ਲਈ ਜੇ ਇਹ ਸਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਲਈ ਹੈ ਤੇ ਉਹ ਬਾਥਰੂਮ ਬਣਨ ਲੱਗੇ ਸੀ ਜਿਹਦੇ ਵਿੱਚ ਫਿਰ ਰਿਕਵਰਟ ਇਹਨਾਂ ਲੋਕਾਂ ਨੇ ਪੈਦਾ ਕੀਤੀ ਅਸੀਂ ਉਹ 7 ਫੁੱਟ ਜਗ੍ਹਾ ਵੀ ਹਟਾ ਦਿੱਤੀ ਅਸੀਂ ਉਹ ਜਿਹੜਾ ਬਣਿਆ ਸੀ ਉਹਨੂੰ ਅਸੀਂ ਕਿਹਾ ਵੀ ਅਸੀਂ ਕਿਸੇ ਵਿਵਾਦ-ਵਿਵਾਦ ਚ ਨਹੀਂ ਪੈਣਾ ਚਾਹੁੰਦੇ ਜੇਕਰ ਤੁਹਾਡੀ ਨਹੀਂ ਸਹਿਮਤੀ ਬਣਦੀ ਤਾਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਅੱਜ ਅਸੀਂ ਉਸਾਰੀ ਕਰ ਰਹੇ ਸੀ ਜਿਹਦੇ ਵਿੱਚ ਇਹ ਜਿਹੜੇ ਆ ਕੁਝ ਬੰਦੇ ਨੇ ਜਿਹੜੇ ਸਰਕਾਰੀ ਕੰਮ ਦੇ ਵਿੱਚ ਰਿਵਿਜ਼ਨ ਪਾਉਂਦੇ ਆ ਉਹ ਮੇਰੇ ਕੋਲ ਠੇਕੇਦਾਰ ਜੀ ਵੱਲੋਂ ਔਰ ਕੰਪਲੇਂਟ ਵੀ ਆ ਗਈ ਹੈ ਅਸੀਂ ਮਾਣ ਜੋਗੇ ਡੀਸੀ ਸਾਹਿਬ ਨੂੰ ਇਹਦੀ ਕੰਪਲੇਂਟ ਦੀ ਕਾਪੀ ਜਿਹੜੀ ਉਹ ਭੇਜਤੀ ਹੈ ਜੋ ਵੀ ਫੌਰੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗਾ